ਸ਼ੁਭ ਕਰਮਨ ਬਾਈ ਦੇ ਘਰੇ ਗਏ ਹੋਏ ਆ। ਪਹਿਲਾਂ ਤਾਂ ਅਫਸੋਸ ਹੈ ਹਨਾ ਬਹੁਤ ਜ਼ਿਆਦਾ ਸਾਨੂੰ ਵੀ, ਇੱਕ ਮਾਂ ਦਾ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ। ਤੇ ਇਹ ਉਹਨਾਂ ਦੇ ਚਾਚਾ ਜੀ ਲੱਗਦੇ ਨੇ, ਕੋਲੋਂ ਘਰਾਂ ਚੋਂ ਨੇ। ਤੁਹਾਨੂੰ ਦੱਸ ਕੇ ਨਹੀਂ ਗਿਆ ਹੈਗਾ ਬਾਈ ਜਦੋਂ ਗਿਆ?
ਨਹੀਂ, ਦੱਸ ਕੇ ਗਿਆ ਜੀ, ਉਹ 13 ਤਰੀਕ ਦਾ ਹੀ ਗਿਆ ਵਿਆ ਸੀਗਾ ਮੋਰਚੇ 'ਚ ਤਾਂ।
13
ਤੇ ਜਦੋਂ ਫੋਨ ਕਰਦੇ ਸੀਗੇ, ਕਹਿੰਦਾ ਸੀ, "ਨਹੀਂ, ਮੈਂ ਤਾਂ ਮੋਰਚਾ ਫਤਿਹ ਕਰਕੇ ਆਉਂਗਾ।"
ਠੀਕ ਹੈ।
ਜਦੋਂ ਵੀ ਫੋਨ ਕਰਦਾ ਸੀ, ਕੱਲ ਵੀ ਪਹਿਲਾਂ ਗੱਲ ਹੋਈ ਹੈ।
ਘਰੇ ਫੈਮਿਲੀ ਦੇ ਵਿੱਚ ਕੌਣ ਕੌਣ ਨੇ? ਮੰਨ ਕੇ ਚੱਲੋ ਵੀ ਭੈਣਾਂ ਨੇ ਦੋ ਵੱਡੀਆਂ ਜਾਂ ਸਾਰਾ ਕੌਣ ਕੌਣ ਨੇ?
ਇੱਕ ਭੈਣ ਉਹਦੀ ਵਿਆਹੀ ਹੋਈ ਹੈ ਜੀ, ਇੱਕ ਭੈਣ ਵਿਆਹੁਣ ਵਾਲੀ ਹੈਗੀ।
ਠੀਕ ਹੈ। ਇਹ ਸ਼ੁਭ ਕਰਮਨ ਬਾਈ ਛੋਟਾ ਸੀ ਸਭ ਤੋਂ ਜਾਂ ਵੱਡਾ ਸੀ?
ਇਹ ਵਿਚਾਲੇ ਦਾ ਸੀਗਾ ਜੀ, ਗੁੱਡੀ ਛੋਟੀ ਹੈ।
ਗੁੱਡੀ ਹਲੇ ਛੋਟੀ ਹੈ, ਇੱਕ ਭੈਣ। ਪੜ੍ਹੀ ਹੋਈ ਹੈ ਭੈਣ?
ਹਾਂਜੀ।
ਕਿ ਹਟ ਗਈ?
ਨਹੀਂ, ਪਲੱਸ 2 ਪਾਸ ਹੈ ਜੀ ਗੁੱਡੀ।
ਠੀਕ ਹੈ, ਤੇ ਸ਼ੁਭ ਕਰਮਨ ਦੀ ਮੰਮੀ ਤਾਂ ਹੈ ਨਹੀਂ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਸੀ।
ਡੈਡੀ ਨੇ ਇਕੱਲੇ?
ਹਾਂ, ਡੈਡੀ ਹੈ ਜੀ, ਉਹ ਵੀ ਵਿਚਾਰਾ ਵਾਈਨ ਤੇ ਕੰਡਕਟਰੀ ਵਗੈਰਾ ਕਰਦਾ ਹੈਗਾ, ਤੁਹਾਨੂੰ ਪਤਾ ਹੈ।
ਹਾਂ, ਹੁਣ ਤੁਸੀਂ ਦੱਸ ਰਹੇ ਸੀ ਨਾ ਵੀ ਹਾਲਾਤ।
ਕੰਡਕਟਰ ਵਗੈਰਾ ਦੀ ਕਿੰਨੀ ਕੁ ਤਨਖਾਹ ਹੁੰਦੀ ਹੈ ਲੌਂਗਪੁਰੀ ਸਕੂਲ 'ਚ, ਉਹ ਪੱਖੋਂ ਕਲਾਂ ਜਾਂਦਾ ਹੈਗਾ ਕੰਡਕਟਰ।
ਤੇ ਕਿੰਨੇ ਕੁ ਜ਼ਮੀਨ ਸੀ ਸ਼ੁਭ ਕਰਮਨ ਕੋਲੇ?
ਉਹਦੇ ਕੋਲ 3 ਕੁ ਕਿੱਲੇ ਸੀਗੇ ਜੀ, ਇੱਕ ਕਿੱਲਾ ਉਹਨੂੰ ਵੇਚਣਾ ਪੈ ਗਿਆ ਆਪਦੀ ਭੈਣ ਦੀ।
ਵਿਆਹ ਕਰਕੇ।
ਹਾਂ,
ਜਾਂ ਹਾਲਾਤ ਆ ਨਾ, ਕਰਜ਼ਾ ਚੜ੍ਹ ਜਾਂਦਾ ਹੈ।
ਹਾਂਜੀ, ਉਦੋਂ ਇੱਕ ਕਿੱਲਾ ਉਹਨੂੰ ਵੇਚਣਾ ਪੈ ਗਿਆ ਸੀਗਾ ਜੀ।
ਠੀਕ ਹੈ।
ਤੇ 2 ਕਿੱਲੇ ਸੀਗੇ ਵਿਚਾਰੇ ਕੋਲੇ।
ਤੇ ਕੱਲ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਹ ਘਟਨਾ ਦਾ?
ਇਹ ਸਾਨੂੰ 3 ਕੁ ਵਜੇ ਪਤਾ ਲੱਗਿਆ ਜੀ, ਉਹ ਜਦੋਂ ਸੋਸ਼ਲ ਮੀਡੀਆ ਤੇ ਸਾਰੇ ਖਬਰਾਂ ਆਉਣ ਲੱਗ ਗਈਆਂ। ਪਹਿਲਾਂ ਸਾਨੂੰ ਐਂ ਸੱਚ ਹੀ ਨਹੀਂ ਸੀ ਆ ਰਿਹਾ ਵੀ ਇਹ ਗੱਲ ਇਸ ਤਰ੍ਹਾਂ ਹੋ ਸਕਦੀ ਹੈਗੀ।
ਠੀਕ ਹੈ। ਤੇ ਉਸ ਤੋਂ ਬਾਅਦ ਕਿਹੜੇ ਹਸਪਤਾਲ 'ਚ ਦਾਖਲ ਸੀ ਬਾਈ ਫਿਰ?
ਇਹ ਰਜਿੰਦਰਾ ਹਸਪੀਟਲ 'ਚ ਹੈਗਾ ਜੀ ਇਸ ਟਾਈਮ।
ਪਹੁੰਚ ਗਏ ਸੀ ਤੁਸੀਂ ਉੱਥੇ? ਕੋਈ ਗੱਲਬਾਤ ਹੋਈ ਹੈ ਜਾਂ
ਨਹੀਂ ਜੀ, ਉਦੋਂ ਪਹਿਲਾਂ ਤਾਂ ਮੌਤ ਹੋ ਗਈ ਸੀਗੀ ਜੀ।
ਸ਼ਹੀਦ ਹੋ ਗਏ ਸੀ ਪਹਿਲੇ।
ਹਾਂਜੀ।
ਤੇ ਹੁਣ ਸਰਕਾਰ ਤੋਂ ਕੀ ਮੰਗ ਰੱਖੀ ਹੈ ਕਿ ਬਾਈ ਦੀ ਹੁਣ ਬਾਡੀ ਕਿੰਨੇ ਕੁ ਵਜੇ ਤੱਕ ਦੇਣ ਦੀ ਕੋਈ ਉਹ ਹੈ?
ਅੱਜ ਉਹ ਕਹਿੰਦੇ ਵੀ ਕੱਲ ਸ਼ਾਮ 5 ਕੁ ਵਜੇ ਤੱਕ ਬਾਡੀ ਪਹੁੰਚੀ ਹੈ ਜੀ ਉਹਨਾਂ ਦੀ ਰਜਿੰਦਰਾ ਹਸਪੀਟਲ ਦੇ ਵਿੱਚ।
ਠੀਕ ਹੈ।
ਤੇ ਕਿਉਂਕਿ ਫੋਰੈਂਸਿਕ ਜਿਹੜੀਆਂ ਟੀਮਾਂ ਹੁੰਦੀਆਂ, ਉਹ 5 ਵਜੇ ਤੋਂ ਬਾਅਦ ਆਪਣਾ ਟ੍ਰੀਟਮੈਂਟ ਨਹੀਂ ਕਰਦੀਆਂ, ਪੋਸਟਮਾਰਟਮ ਨਹੀਂ ਕਰਦੀਆਂ।
ਕਰਦੀਆਂ ਨਹੀਂ,
ਅੱਜ ਉਹ ਹੋ ਸਕਦਾ ਪੋਸਟਮਾਰਟਮ ਕਰਕੇ ਸ਼ਾਮ ਤੱਕ ਦੇਣ। ਬਾਕੀ ਸੰਯੁਕਤ ਕਿਸਾਨ ਮੋਰਚਾ ਜਿਵੇਂ ਕਹੂਗਾ ਉਸ ਮੁਤਾਬਕ, ਕਿਉਂਕਿ ਇਹ ਪਿੰਡ ਲੈਵਲ ਦੀ ਤਾਂ ਗੱਲ ਤਾਂ ਰਹੀ ਨਹੀਂ ਹੈਗੀ ਜੀ।
ਲੈਵਲ ਦੀ ਨਹੀਂ ਹੈਗੀ ਜੀ।
ਤੇ ਜਿਵੇਂ
ਇਹ ਪੰਜਾਬ ਦੀ ਗੱਲ ਸੀ, ਪੰਜਾਬ ਦੇ ਹੱਕਾਂ ਵਾਸਤੇ ਨੌਜਵਾਨ ਗਿਆ ਹੋਇਆ ਸੀ।
ਸਾਰਿਆਂ ਦੇ ਹੱਕਾਂ ਵਾਸਤੇ ਗਿਆ ਸੀਗਾ, ਇਹਦਾ ਇਕੱਲੇ ਦਾ ਵਿਚਾਰੇ ਦਾ ਕੋਈ ਕੰਮ ਤਾਂ ਹੈ ਨਹੀਂ ਸੀਗਾ।
ਬਿਲਕੁਲ ਜੀ।
ਤੇ
ਇਹ ਬੱਲੋਂ ਪਿੰਡ ਹੈ ਜਿਹੜਾ ਬਠਿੰਡੇ ਜ਼ਿਲ੍ਹੇ 'ਚ ਪੈਂਦਾ ਹੈ?
ਡਿਸਟ੍ਰਿਕਟ ਬਠਿੰਡੇ ਦਾ ਲਾਸਟ ਤੇ ਪਿੰਡ ਪੈ ਜਾਂਦਾ ਜੀ, ਇੱਧਰ ਰੂੜੇ ਕੇ ਆਪਣੇ ਬਰਨਾਲਾ ਜ਼ਿਲ੍ਹੇ 'ਚ ਪੈ ਜਾਂਦਾ ਹੈਗਾ।
ਠੀਕ ਹੈ। ਤੇ ਹਲੇ ਤੱਕ ਕੋਈ ਜਿਵੇਂ ਆਪਣੇ ਭਗਵੰਤ ਮਾਨ ਸਾਹਿਬ ਨੇ ਇੱਕ ਬਿਆਨ ਦਿੱਤਾ, ਕੋਈ ਉਹਨਾਂ ਦੀ ਆਮ ਕੋਈ ਪਾਰਟੀ ਚੋਂ ਆਇਆ ਕੋਈ ਪਰਿਵਾਰ ਵਾਸਤੇ ਕੋਈ ਗੱਲਬਾਤ ਕਰਨ ਵਾਸਤੇ?
ਨਹੀਂ ਜੀ, ਸਾਬਕਾ ਐਮਐਲਏ ਆਏ ਸੀਗੇ ਕੱਲ ਸ਼ਾਮ ਨੂੰ।
ਠੀਕ ਹੈ।
ਤੇ ਮੌਜੂਦਾ ਦਾ ਤਾਂ ਨਹੀਂ ਸਾਨੂੰ ਪਤਾ ਵੀ ਆਏ ਨਹੀਂ ਹੁਣ ਸ਼ਾਇਦ।
ਹੋਰ ਤੁਸੀਂ ਹੁਣ ਕੀ ਮੰਗ ਚਾਹੁੰਦੇ ਹੋ? ਮੰਨ ਕੇ ਚਲੋ ਆਪਣੀ
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਪਹਿਲੀ ਗੱਲ ਤਾਂ ਬਹੁਤ ਦੁੱਖ ਦੀ ਘਟਨਾ ਹੈ ਵੀ ਏਦੂੰ ਵੱਡਾ ਹੋਰ ਕੀ ਘਾਟਾ ਹੋ ਸਕਦਾ ਹੈ ਪਰਿਵਾਰ ਵਾਸਤੇ। ਇੱਕ ਬੱਚਾ ਸੀਗਾ, ਉਹ ਦੁਨੀਆ ਤੋਂ ਚਲਾ ਗਿਆ।
ਬਿਲਕੁਲ।
ਤੇ ਪਰਿਵਾਰ ਵਾਸਤੇ ਇਹ ਵੀ ਗੁੱਡੀ ਨੂੰ ਨੌਕਰੀ ਵਗੈਰਾ ਮਿਲ ਜੇ ਤੇ ਜੋ ਉਹਨਾਂ ਦੇ ਇਸ ਟਾਈਮ ਵੀ ਕਰਜ਼ਾ ਹੈਗਾ, ਹਾਂ, ਤੇ ਉਹ ਕਰਜ਼ੇ ਤੇ ਲਕੀਰ ਮਾਰੀ ਜਾਵੇ ਇਸ ਤੇ ਹੀ।
ਤੇ ਅੱਗੇ ਹੋਰ ਮਾਵਾਂ ਦੇ ਪੁੱਤ ਨਾ ਹਨਾ, ਅੱਗੇ ਵੀ ਉਹਨੂੰ ਨਿਬੇੜਿਆ ਜਾਵੇ
ਹਾਂ, ਜਿਹੜਾ ਵੀ ਇਹ ਕਿਸਾਨੀ ਧਰਨਾ ਹੈ, ਤੇ ਇਹ ਨਿਬੇੜਿਆ ਜਾਵੇ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਦੇ।
ਤੇ ਬਾਈ ਪਹਿਲਾਂ ਵੀ ਧਰਨੇ ਤੇ ਜਾਂਦਾ ਰਹਿੰਦਾ ਸੀ?
ਹਾਂਜੀ, ਹਾਂਜੀ, ਪਹਿਲਾਂ ਵਾਲੇ ਧਰਨੇ ਤੇ ਵੀ ਜਾਂਦਾ।
ਕੰਮ ਧੰਦੇ ਛੱਡ ਕੇ ਧਰਨੇ ਤੇ ਜਾਂਦਾ?
ਹਾਂਜੀ, ਹਾਂਜੀ, ਆਪਦਾ ਦੇਖੋ ਤੁਸੀਂ ਕਿੰਨੇ ਡੰਗਰ ਪਸ਼ੂ ਹੈ, ਡੰਗਰ ਪਸ਼ੂ ਆਪਦੇ ਛੱਡ ਕੇ ਵੀ, ਆਪਦਾ ਕੰਮ ਧੰਦਾ ਛੱਡ ਕੇ ਵੀ ਤੇ ਵਿਚਾਰਾ ਜ਼ਰੂਰ ਹਿੱਸਾ ਪਾਉਂਦਾ ਸੀ, ਸਾਂਝੇ ਕੰਮਾਂ 'ਚ ਵੀ ਹਿੱਸਾ ਪਾਉਂਦਾ ਸੀਗਾ ਜੀ।
ਡੰਗਰ ਪਸ਼ੂ ਵਾਹਵਾ।
ਇਸ ਤਰ੍ਹਾਂ ਦੀ ਹਾਂਜੀ, ਹਾਂ।
ਵਧੀਆ ਵਾ, ਸੂਝਵਾਨ ਸੀ ਨੌਜਵਾਨ। ਕਿੰਨੀ ਕੁ ਉਮਰ ਸੀ ਬਾਈ ਦੀ?
21-22 ਸਾਲ ਦੀ ਉਮਰ ਸੀਗੀ ਜੀ ਸਾਰੀ। ਸਾਡੇ ਬੱਚਿਆਂ ਨਾਲ ਪੜ੍ਹਦਾ ਰਿਹਾ ਹੈਗਾ ਜੀ, ਸਾਨੂੰ ਤਾਂ ਸਾਡੇ ਗੁਆਂਢ 'ਚ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਬਾਈ ਜੀ।